ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਫੇਰ ਟਾਈਮ ਕੱਢ ਕੇ ਤੁਹਾਡੇ ਵੀਰ, ਛੋਟੇ ਵੀਰ ਆਏ ਨੇਗੇ ਨਵੀਆਂ ਜਾਣਕਾਰੀਆਂ ਲੈ ਕੇ, ਤੇ ਬਾਈ ਸਾਹਿਬ ਪਟਿਆਲੇ ਵਾਲੇ, ਤੇ ਨਾਲੇ ਬਾਈ ਜੀ ਖਾ ਪੀ ਲਾਣੇ ਆ ਤੇ ਨਾਲੇ ਨਵੀਆਂ ਗੱਲਾਂ ਲੈ ਕੇ ਆਉਣੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ।
ਸਭ ਤੋਂ ਪਹਿਲਾਂ ਮੇਰੇ ਕੋਲ ਗੱਲ ਆ ਗਈ
ਦੱਸੋ ਬਾਈ ਜੀ।
ਵੀ ਜਿਹੜੇ ਉਰੇ ਰਹਿੰਦੇ ਨੇ ਨਾ ਸਰੀ 'ਚ ਪੰਜਾਬੀ, ਹਨਾ,
ਪੰਜਾਬੀ ਰਹਿੰਦੇ ਨੇ।
ਜਿਹੜੇ ਰਹਿੰਦੇ ਨੇ ਮੁੰਡੇ, ਸਟੂਡੈਂਟ, ਕੋਈ ਵੀ ਪੁਰਾਣਾ ਬੰਦਾ ਜਾਂ ਨਵਾਂ ਬੰਦਾ, ਤੁਸੀਂ ਆਰਡਰ ਕਰਦੇ ਹੋ, ਠੀਕ ਆ, ਕੁਛ ਵੀ,
ਪੰਜਾਬੀ। ਓਕੇ। ਠੀਕ ਹੈ ਜੀ।
ਤੁਹਾਨੂੰ ਤੁਸੀਂ ਬਾਅਦ 'ਚ ਰਿਫੰਡ ਪਵਾ ਲੈਂਦੇ ਹੋ ਅਗਲੇ ਤੋਂ ਕਰਾ ਕੇ ਡਿਲੀਵਰੀ, ਫਿਰ ਪਤਾ ਕੀ ਆ, ਉਹਦੇ ਅਕਾਊਂਟ 'ਤੇ ਚੱਕਰ ਪੈਂਦਾ।
ਹੂੰ।
ਮੇਰੇ ਮੇਰੇ ਨਾਲ ਉੱਦਣ ਪਤਾ ਕੀ ਹੋਇਆ, ਚਾਰ ਬੰਦਿਆਂ ਨੇ ਰਿਫੰਡ ਪਵਾਇਆ, ਚਾਰ ਬੰਦਿਆਂ ਨੇ। ਦੱਸ ਮੈਨੂੰ ਫਿਰ ਮੇਰੇ ਅਕਾਊਂਟ 'ਤੇ ਇਫੈਕਟ ਪਿਆ ਉਹਦਾ, ਮੈਨੂੰ ਆਰਡਰ ਹੀ ਨਹੀਂ ਆਇਆ ਕੋਈ ਉਹ ਤੋਂ ਬਾਅਦ।
ਹੂੰ।
ਨਹੀਂ, ਤੁਸੀਂ ਵੀ ਵੀਹ ਡਾਲਰ ਤੁਸੀਂ ਬਚਾ ਕੇ ਪੰਦਰਾਂ ਦਸ ਤੁਸੀਂ ਕਿਹੜੀ ਕੋਠੀ ਨੂੰ ਪੇਂਟ ਕਰਾ ਲਓਗੇ ਆਪਣੀ?
ਚਲੋ ਬਾਈਆਂ ਦਾ ਕਹਿਣ ਦਾ ਮਤਲਬ ਇਹ ਆ ਵੀਰ ਦਾ, ਤੁਹਾਡੇ ਸਮਝ 'ਚ ਨਹੀਂ ਆਇਆ ਹੋਣਾ ਬਾਈ ਜੀ, ਜਿਹੜੇ ਉਰੇ ਡਿਲੀਵਰੀਆਂ ਕਰਦੇ ਨੇ, ਜਿੱਦਾਂ ਆਪਣੇ ਇੰਡੀਆ 'ਚ ਜਮਾਟੋ ਕਰਦੇ ਨੇ ਨਾ ਫੂਡ ਡਿਲੀਵਰੀ, ਉਰੇ ਨਾ ਡੋਰ ਡੈਸ਼, ਸਕਿੱਪ ਐਪ ਆ ਗਈ, ਉਬਰ, ਤੇ ਆਪਣੇ ਵਾਲੇ ਬਈ ਪੰਜਾਬੀ ਜਿਹੜੇ ਆਏ ਹੋਏ ਨੇ ਨਾ, ਜ਼ਿਆਦਾਤਰ ਕੀ ਕਰਦੇ ਨੇ ਬਈ, ਮੇਰੇ ਦੀ ਲਾ ਲਓ ਚਾਹੇ, ਆਪਾਂ ਇਹ ਨਹੀਂ ਕਹਿੰਦੇ, ਚਲੋ ਬਹੁਤ ਸਾਰੇ ਬੰਦੇ ਨੇ, ਉਹ ਕੀ ਕਰਨਗੇ ਬਈ, ਫੂਡ ਆਰਡਰ ਕਰ ਦੇਣਗੇ। ਫੂਡ ਆਰਡਰ ਕਰਕੇ ਬਈ ਹੁਣ ਬੰਦਾ ਚਾਰ ਡਾਲਰਾਂ 'ਚ, ਪੰਜ ਡਾਲਰਾਂ 'ਚ ਛੱਡ ਕੇ ਆਉਂਦਾ ਠੰਡ 'ਚ ਉਹਦੇ ਘਰੇ ਫੂਡ, ਇੱਕ ਬੜੀ ਚੰਗੀ ਤਰ੍ਹਾਂ ਲੈ ਕੇ ਆਉਂਦਾ, ਯਾਰ ਕੋਲਡ ਡਰਿੰਕ ਨਾ ਡੁੱਲ ਜੇ। ਫਿਰ ਗਾਹਾਂ ਜਦੋਂ ਫੂਡ ਫੜਾ ਕੇ ਆਉਂਦਾ ਨਾ, ਜਿਹੜੇ ਆਪਣੇ ਵਾਲੇ ਪੰਜਾਬੀ ਹੁੰਦੇ ਨੇ ਬਈ, ਉਹ ਕੀ ਕਹਿਣਗੇ, ਜਾਂ ਤਾਂ ਲਿਫਾਫੇ ਦੇ ਉੱਤੇ ਪਾਣੀ ਪਾ ਲਾ ਦੇ, ਆਹ ਦੇਖੋ ਜੀ ਇਹਦਾ ਲਿਫਾਫਾ ਖਰਾਬ ਕਰਕੇ ਲਿਆ, ਤਾਂ ਉਹਨਾਂ ਨੂੰ ਫੋਟੋ ਖਿੱਚ ਕੇ ਪਾ ਦੇਣਗੇ ਵੀ ਸਾਡੇ ਪੈਸੇ ਰਿਫੰਡ ਕਰੋ। ਜਿਹੜਾ ਫੂਡ ਕੁਛ ਵੀ ਲੈ ਕੇ ਗਏ ਆ ਆਪਾਂ, ਚਾਹੇ ਲਾ ਲਓ ਸਮੋਸੇ ਲਾ ਲਓ, ਚਾਹੇ ਚਾਹ ਲਾ ਲਓ, ਚਾਹੇ ਕੋਲਡ ਡਰਿੰਕ ਲਾ ਲਓ, ਚਾਹੇ ਚਿਕਨ ਲਾ ਲਓ, ਉਹਦੇ ਉੱਤੇ ਲਿਫਾਫੇ 'ਤੇ ਪਾਣੀ ਪਾ ਦੇਣਗੇ, ਕਹਿ ਦੇਣਗੇ ਜੀ ਇਹ ਤਾਂ ਡੁੱਲ ਗਈ ਸੀ, ਇਹਨਾਂ ਨੇ ਖਰਾਬ ਕਰਤਾ ਜੀ, ਹੁਣ ਇਹਨੂੰ ਕਿਵੇਂ ਰੱਖੀਏ, ਉਹ ਪੈਸੇ ਵਾਪਸ ਬਣਾ ਲੈਣਗੇ। ਜੇ ਉਹ 'ਚ ਮਾੜਾ ਚਮਚਾ ਘੱਟ ਆ ਤਾਂ ਵੀ ਪੈਸੇ। ਉਹ ਵੀਰੋ ਯਾਰ ਤੁਹਾਡੇ ਲਵੇ ਔਡਰ ਪਹੁੰਚ ਗਿਆ, ਤੁਹਾਡੇ ਇਹ ਕਹਿਣ ਨਾਲ ਦਿਨ ਦੇ ਵਿੱਚ ਬਾਈ ਜੀ ਜਿਹੜੇ ਮੁੰਡੇ ਉਰੇ ਕੰਮ ਕਰਦੇ ਨੇ ਉਹਨਾਂ ਉੱਤੇ ਬਹੁਤ ਅਸਰ ਪੈਂਦਾ। ਵਿਚਾਰੇ ਮਿਹਨਤ ਲਾ ਕੇ ਤਾਂ ਫੜਾ ਕੇ ਆਉਂਦੇ ਨੇ ਯਾਰ ਔਡਰ, ਫਿਰ ਉੱਤੋਂ ਚਾਰ ਚਾਰ ਡਾਲਰ ਤੁਸੀਂ ਮੰਗਤਿਆਂ ਵਾਂਗੂ ਵਾਪਸ ਪਵਾਉਣੇ ਰਹਿੰਦੇ ਹੋ। ਯਾਰ ਥੋੜ੍ਹੀ ਘਣੀ ਸ਼ਰਮ ਕਰ ਲਿਆ ਕਰੋ, ਮੁੰਡਾ ਠੰਡ 'ਚ ਮਰ ਕੇ ਆਉਂਦਾ।
ਨਹੀਂ, ਇੱਕ ਉੱਦਣ ਕੁੜੀ ਨੇ ਪਤਾ ਕੀ ਕਰਿਆ, ਉਹਨੇ ਮੈਨੂੰ ਮੈਸੇਜ ਪਾਇਆ, ਕਹਿੰਦੀ ਵੀ ਚੱਲ ਮੇਰੇ ਫੂਡ 'ਚੋਂ ਨਾ ਤੋਫੂ ਹੁੰਦਾ ਉਰੇ, ਤੋਫੂ ਪਵਾ ਦੀ।
ਹੂੰ। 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 ਓਕੇ।
ਮੈਂ ਕਿਹਾ ਮੈਂ ਚੱਲ ਮੈਂ ਪਵਾ ਦੂੰਗਾ, ਮੇਰਾ ਕੀ ਜਾਂਦਾ। ਮੈਂ ਮੈਨੇਜਰ ਨੂੰ ਕਹਿ ਤਾ।
ਠੀਕ ਹੈ।
ਮੈਨੇਜਰ ਕਹਿੰਦੀ ਵੀ ਅਸੀਂ ਉਹਨਾਂ ਕੋਲ ਪ੍ਰੋਟੀਨ ਆਪਸ਼ਨ ਹੁੰਦੀਆਂ ਨੇ, ਹਨਾ, ਉਹ ਕਹਿੰਦੀ ਅਸੀਂ ਦੋ ਨਹੀਂ ਪਾ ਸਕਦੇ, ਵੀ ਜਾਂ ਤਾਂ ਸਾਨੂੰ ਜਿਹੜੀ ਚੀਜ਼ ਸਾਨੇ ਪਾਈ ਆ ਪਹਿਲਾਂ ਉਹ ਕੱਢ ਕੇ ਫੇਰ ਪਊਗਾ।
ਓਕੇ। ਠੀਕ ਹੈ ਬਾਈ।
ਮੈਂ ਉਹਨੂੰ ਮੈਸੇਜ ਕਰਿਆ ਕੁੜੀ ਨੂੰ, ਹਨਾ, ਪੰਜ ਮਿੰਟ ਵੇਟ ਕਰਕੇ ਫਿਰ ਮੈਂ ਫੋਨ ਕਰਿਆ।
ਅੱਛਾ, ਠੀਕ ਹੈ। ਹਾਂ, ਠੀਕ ਹੈ। ਠੀਕ ਹੈ ਜੀ।
ਉਹਨੇ ਨਾ ਫੋਨ ਚੱਕਿਆ ਮੇਰਾ, ਨਾ ਉਹਨੇ ਮੇਰਾ ਮੈਸੇਜ ਦਾ ਰਿਪਲਾਈ ਦਿਆ।
ਓਕੇ।
ਮੈਸੇਜ ਮੇਰਾ ਦੇਖ ਲਿਆ।
ਅੱਛਾ।
ਹੁਣ ਮੈਂ ਕੀ ਸਮਝੂੰਗਾ ਵੀ ਇਹ ਐਂ ਹੀ ਕਹਿੰਦੀ ਆ ਵੀ ਨਹੀਂ ਪਵਾ, ਹਨਾ, ਜਿਵੇਂ ਹੈਗਾ ਮੇਰਾ ਲਿਆ।
ਮੈਂ ਫਿਰ ਉਹਨੂੰ ਫਿਰ ਮੈਸੇਜ ਪਾਇਆ ਵੀ ਮੈਂ ਹੁਣ ਲਿਆਉਣ ਲੱਗਿਆ, ਵੀ ਤੂੰ ਮੈਨੂੰ ਰਿਪਲਾਈ ਤਾਂ ਦੇ ਨਹੀਂ ਰਹੀ। ਮੈਂ ਲੈ ਗਿਆ, ਰੱਖਿਆ ਆ।
ਠੀਕ ਹੈ।
ਉਹਨੇ ਖਾ ਲਿਆ ਹੋਣਾ, ਨਾਲੇ ਨਾਲੇ ਉਹਨੇ ਰਿਫੰਡ ਪਵਾ ਲਿਆ।
ਓਕੇ।
ਨਹੀਂ, ਜੇ ਤੈਨੂੰ ਐਡਾ ਹੀ ਚੱਕਰ ਦਾ, ਤੂੰ ਮੈਨੂੰ ਮੈਸੇਜ ਕਰਦੀ ਵੀ ਭਾਈ ਆਪਣਾ ਫੂਡ ਲੈ ਕੇ ਜਾ, ਵੀ ਮੈਂ ਨਹੀਂ ਬਿਨਾਂ ਪਨੀਰ ਤੋਂ ਖਾਂਦੀ, ਫਿਰ ਖਾਇਆ ਵੀ ਕਿਉਂ?
ਕਹਿਣ ਦਾ ਮਤਲਬ ਇਹ ਆ ਬਾਈ ਜੀ, ਉਰੇ ਆਪਣੇ ਜਿੱਥੇ ਕਨੇਡਾ ਦੇ ਵਿੱਚ ਪੰਜਾਬੀ ਰਹਿੰਦੇ ਨੇ, ਉੱਥੇ ਫੂਡ ਡਿਲੀਵਰੀ ਵਾਲੇ ਬਹੁਤ ਔਖੇ ਨੇਗੇ। ਜਾਣੀ ਕਿ ਮੁੰਡੇ ਕੰਮ ਕਰਦੇ ਨੇ ਯਾਰ, ਜਿਹੜੇ ਫਰੀ 'ਚ ਖਾਣ ਦੀ ਆਦਤ ਪੈ ਗਈ, ਰੱਸਾ ਚੱਬਣ ਦੀ, ਉਹ ਨਹੀਂ ਛੱਡ ਰਹੇ। ਬਾਈ ਜਿਹੜੇ ਦੇਸ਼ 'ਚ ਆਪਣੇ ਵਾਲੇ ਜਾਂਦੇ ਆ ਨਾ, ਉਹ ਸੱਤਿਆਨਾਸ਼ ਹੀ ਕਰਦਾ ਵੇ।
ਨਹੀਂ, ਇੱਕ ਤਾਂ ਇੱਕ ਤਾਂ ਇੱਕ ਤਾਂ ਤੁਸੀਂ ਟਿੱਪ ਨਹੀਂ ਦਿੰਦੇ, ਉੱਤੋਂ ਤੁਸੀਂ ਰਿਫੰਡ ਪਵਾਉਂਦੇ ਹੋ।
ਟਿੱਪ ਟੁੱਪ ਤਾਂ ਭੁੱਲ ਜਾ, ਉਹ ਤਾਂ ਚਾਰ ਡਾਲਰ ਜਿਹੜੇ ਦਿੱਤੇ ਨੇ ਉਹ ਵੀ ਲੈਣ ਨੂੰ ਫਿਰਦੇ ਹੁੰਦੇ ਨੇ।
ਨਹੀਂ, ਇੱਕ ਉੱਤੋਂ ਰਿਫੰਡ ਪਵਾਉਂਦੇ ਹੋ ਫਿਰ ਤੁਸੀਂ ਅਗਲੇ ਦਾ ਅਕਾਊਂਟ ਖਰਾਬ ਕਰ ਰਹੇ ਹੋ ਤੁਸੀਂ।
ਠੀਕ ਆ।
ਹੁਣ ਮੰਨ ਲਾ ਜੇ ਤੁਸੀਂ ਟੀਮ 'ਚ ਕੰਮ ਕਰਦੇ ਹੋ ਹੈ ਨਾ, ਜੇ ਤੁਹਾਡੇ ਸਿਰ 'ਤੇ ਕੋਈ ਪਾ ਦੇਵੇ ਵੀ ਕਸਟਮਰ ਐਵੇਂ ਤੁਹਾਡਾ ਕੰਪਲੇਂਟ ਕਰ ਦੇਵੇ ਵੀ ਹਾਂਜੀ ਇਹਨੇ ਕੁੜੀ ਨੇ ਐਂ ਕਰਤਾ ਜਾਂ ਇਹ ਮੁੰਡੇ ਨੇ ਐਵੇਂ ਕਰਤਾ, ਤੁਹਾਨੂੰ ਕੰਮ ਤੋਂ ਕਢਾ ਦੇਵੇ ਅਗਲਾ, ਫਿਰ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਊ?
ਉਹ ਕੁੜੀਆਂ ਨੂੰ ਔਖਾ ਗਾ।
ਉਵੇਂ ਹੀ ਅਗਲਾ ਹੁਣ ਉਰੇ ਤੁਸੀਂ ਅਗਲੇ ਦਾ ਰਿਫੰਡ ਪਵਾ ਲੈਂਦੇ ਹੋ, ਉਹਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਔਡਰ ਨਹੀਂ ਵੱਜਦਾ, ਉਹ ਬੈਠਾ ਰੋਈ ਜਾਂਦਾ।
ਉਹੀ ਤਾਂ ਗੱਲ। ਬਿਲਕੁਲ ਰੋਂਦਾ ਗਾ।
ਫਿਰ ਤਾਂ ਤੁਹਾਡੇ ਨਾਲ ਵੀ ਬਣਨੀ ਚਾਹੀਦੀ ਹੈ, ਮਤਲਬ ਤੁਹਾਡੇ ਸਟੋਰ 'ਤੇ ਜਾ ਕੇ ਵੀ ਕੰਪਲੇਂਟ ਪਾ ਦੇ ਅਗਲਾ।
ਤੇ ਤਾਂ ਹੀ ਤਾਂ ਹੀ ਤਾਂ ਬਈ ਇਹਨਾਂ ਨੂੰ ਕੰਮ ਨਹੀਂ ਮਿਲਦਾ, ਜਿਹੜੇ ਦੇਸ਼ 'ਚ ਜਾਂਦੇ ਨੇ, ਸੱਤਿਆਨਾਸ਼ ਕਿਹੜਾ ਬੇੜਾ ਗਰਕ ਕਰਦਾ ਪਿਆ ਬਾਈ ਆਪਣੇ ਵਾਲੇ। ਆਹ ਠੱਗੀ ਆਹੀ ਛੋਟ ਪੰਜਾ ਪੰਜਾ।
ਔਰ ਇੱਕ ਫਾਇਰ ਹਾਊਸ ਸਭ ਆ ਇੱਕ, ਉੱਥੇ ਰੂਲ ਆ ਵੀ ਜੇ ਮਤਲਬ ਕਸਟਮਰ ਨੂੰ ਕੁਛ ਸਹੀ ਨਹੀਂ ਪਾਇਆ ਔਡਰ 'ਚ ਜਾਂ ਕੁਛ ਵੀ ਹੈ ਨਾ, ਉਹ ਫਿਰ ਉਹਨਾਂ ਨੂੰ ਦੁਬਾਰਾ ਬਣਾਉਣਾ ਪੈਂਦਾ ਅਤੇ ਪੈਸੇ ਵੀ ਮੋੜਨੇ ਪੈਂਦੇ ਨੇ ਸ਼ਾਇਦ।
ਹਾਂਜੀ। ਹੂੰ। ਓਕੇ। ਠੀਕ ਹੈ ਜੀ।
ਹੁਣ ਜੇ ਜਾ ਕੇ ਬੰਦੇ ਇਹਨਾਂ ਦੇ ਜਿੱਥੇ ਆਪਣੇ ਲੱਗੇ ਹੋਏ ਨੇ ਆਪਣੇ ਵਾਲੇ ਬੰਦੇ, ਉੱਥੇ ਜਾ ਕੇ ਆਪਾਂ ਮੈਨੇਜਰ ਕੋਲ ਕੰਪਲੇਂਟ ਕਰ ਦਈਏ ਬਿਨਾਂ ਮਤਲਬ ਤੋਂ ਹੀ, ਨਾਲੇ ਫੂਡ ਵੀ ਸਹੀ ਹੋਵੇ, ਇਹਨਾਂ 'ਤੇ ਕਿੰਨਾ ਅਸਰ ਪਊ? ਮੈਨੇਜਰ ਇਹਨਾਂ ਨੂੰ ਪਤਾ ਕਿੰਨੀਆਂ ਗਾਲਾਂ ਕੱਢੂਗਾ।
ਝਿੜਕਾਂ ਦੇਊਗਾ, ਉਹ ਤਾਂ ਗਾਲਾਂ ਹੀ ਕੱਢਦੇ ਨੇ।
ਇਹੋ ਜਿਹਾ ਕੰਮ ਪਰ ਯਾਰ ਕਰਿਆ ਨਹੀਂ। ਹੁਣ ਦੇਖ ਲਾ ਵੀ ਇਹ ਤਾਂ ਗਲਤ ਮੰਨ ਲਿਆ।
ਉਹ ਯਾਰ ਮਿਹਨਤ ਕਰਦੇ ਨੇ ਜਵਾਕ ਤੋਂ, ਜੇ ਮਾੜੀ ਹੁੰਦੀ ਉਨੀ ਕੀ ਹੋ ਜਾਂਦੀ ਹੈ, ਕੋਈ ਗੱਲ ਨਹੀਂ ਯਾਰ, ਫਿਰ ਕੀ ਹੋ ਗਿਆ।
ਉੱਨੀ ਇੱਕੀ ਕਿੱਥੋਂ ਹੋ ਗਈ ਯਾਰ?
ਚੱਲ ਜੇ ਹੋ ਵੀ ਜਾਂਦੀ ਆ, ਉਹ ਤਾਂ ਹੁੰਦੀ ਵੀ ਨਹੀਂ, ਜੇ ਹੋ ਵੀ ਜਾਂਦੀ ਆ, ਇਹ ਤਾਂ ਥੋੜ੍ਹੀ ਯਾਰ ਕੰਪਲੀਟ ਉਹਦੀ ਨੌਕਰੀ ਛਡਾਉਣੀ ਆ, ਬੜੀ ਮੁਸ਼ਕਿਲ ਨਾਲ ਤਾਂ ਕੰਮ ਮਿਲਦਾ ਬਾਬੇ। ਜੇ ਉਸੇ 'ਤੇ ਕੰਮ ਛਡਾਵੇਂਗਾ ਤਾਂ ਕੀ ਫਾਇਦਾ ਹੋਇਆ? ਵੈਸੇ ਇਹ 'ਚ ਕੁਝ ਨਹੀਂ ਰੱਖਿਆ, ਕੁਝ ਨਹੀਂ ਮਿਲਦਾ ਇਹ 'ਚ।
ਆ ਨੇੜੇ ਆ।
ਨੇੜੇ 'ਚ ਤੈਨੂੰ ਰੁਪਈਏ ਪੰਜ ਵੀ ਨਹੀਂ ਮਿਲਦੇ।
ਕੋਈ ਨਾ, ਪੰਜ ਵੀ ਬਹੁਤ ਹੁੰਦੇ ਨੇ।
ਮੰਨ ਜਾ ਨਾ, ਛੱਡ ਦੇ ਬਾਬੇ, ਮਿਲਦੇ ਨਹੀਂ ਹੈਗੇ ਤੈਨੂੰ, ਜੇ ਤਾਂ ਵੱਧ ਮਿਲਦੇ ਹੁੰਦੇ ਮੈਂ ਦੱਸਦਾ ਤਾਂ। ਕਿੰਨੇ ਤੇ ਆ ਨੇੜੇ ਵਾਲਾ?
ਉਹ ਰਿਹਾ ਯਾਰ ਉਹ ਤਿੰਨ ਕੋਲ।
ਜਾ।
ਬਸ ਇਹਨਾਂ ਦਾ ਸਰਿਆ ਹੀ ਪਿਆ। ਮੈਂ ਤਾਂ ਪਤਾ ਕੀ ਕਰਦਾ, ਮੈਂ ਪਰਸਨਲੀ ਮੈਂ ਚੱਕਦਾ ਹੀ ਨਹੀਂ ਔਡਰ ਪੰਜਾਬੀਆਂ ਦੇ।
ਹਾਂ। ਜਾਣੀ ਕਿ ਬੁਰਾ ਹਾਲ ਆ।
ਨਾ, ਮੈਂ ਚੱਕਦਾ ਹੀ ਨਹੀਂ।
ਠੀਕ ਹੈ।
ਜਿਵੇਂ ਮੰਨ ਲਾ, ਵੈਸੇ ਤੈਨੂੰ ਦੇਖਣ ਦੀ ਵੀ ਲੋੜ ਨਹੀਂ ਪੈਣੀ, ਜਿੱਥੇ ਤਿੰਨ ਚਾਰ ਮਿਲ ਰਹੇ ਨੇ ਸਮਝ ਲਾ ਪੰਜਾਬੀ ਦਾ ਹੀ ਆ।
ਹਾਂ, ਇਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਤਿੰਨ ਚਾਰ ਵਾਲਾ ਪੰਜਾਬੀ ਦਾ ਹੀ।
ਇੱਕ ਹੋਰ ਪਤਾ ਲੱਗ ਜਾਂਦਾ, ਜੇ ਮੰਨ ਲਾ ਹੁਣ ਇਹ ਰੈਸਟੋਰੈਂਟ ਵਾਲੇ ਨੇ ਹੈ ਨਾ, ਇਹ ਕਿਹੜਾ ਮਸ਼ੀਨਾਂ 'ਚੋਂ ਕੱਢਦੇ ਨੇ, ਇਹ ਵੀ ਬਣਾਉਂਦੇ ਨੇ ਆਖਰ ਨੂੰ, ਇਹਨਾਂ ਨੂੰ ਵੀ ਪੰਜ ਛੇ ਮਿੰਟ ਲੱਗਦੇ ਹੀ ਨੇ ਬਣਾਉਣ ਨੂੰ, ਦਸ।
ਠੀਕ ਹੈ ਜੀ। ਹਾਂ, ਬਿਲਕੁਲ ਲੱਗਦੇ ਨੇ।
ਇਹਨਾਂ ਦਾ ਮੈਂ ਮੈਸੇਜ ਆਈ ਜਾਣਗੇ, ਕਦ ਕਿੰਨੇ ਟਾਈਮ ਬਾਅਦ ਆਉਂਗੇ ਵੀਰੇ, ਕਿੰਨੇ ਟਾਈਮ ਬਾਅਦ। ਹੁਣ ਮਾਮਾ ਅਸੀਂ ਮੈਂ ਮੇਰੇ ਵਰਗਾ ਸਟੋਰ 'ਤੇ ਖੜ੍ਹਾ, ਮੈਂ ਹੁਣ ਉਹਨਾਂ ਨੂੰ ਕਿੰਨਾ ਕੁ ਬੋਲੀ ਜਾਵਾਂ?
ਬਣਦੀ ਬਣੂਗਾ ਔਡਰ।
ਜੇ ਤੁਸੀਂ ਆਪ ਆ ਜਾਓਗੇ ਫਿਰ ਵੀ ਤਾਂ ਖੜੋਗੇ ਹੀ।
ਹਾਂ।
ਫਿਰ ਐ ਨਹੀਂ ਪਤਾ ਵੱਧ ਟਾਈਮ ਖੜਨਾ ਪੈ ਜੇ।
ਹੁਣ ਉਰੇ ਸਕੂਲ ਆ ਨੇੜੇ ਆਪਣੇ, ਉੱਥੇ ਛੁੱਟੀ ਹੋ ਜਾਂਦੀ ਆ, ਫਿਰ ਉਹ ਐਂ ਸਟੋਰ ਭਰ ਦਿੰਦੇ ਨੇ ਨਿਆਣੇ ਸਾਰੇ।
ਅੱਟ ਭਰ ਜਾਂਦੇ ਟਿਮ ਟੁੰਮ ਵਾਲੇ ਸਾਰੇ।
ਹਾਂ, ਉਹ ਸਬਵੇ ਆ, ਉਹ ਭਰ ਗਿਆ।
ਸਾਬੇ।
ਸਬਵੇ 'ਚ ਖੜ੍ਹਨ ਦੀ ਜਗ੍ਹਾ ਨਾ, ਉਹ ਕੁੜੀ ਕਹਿੰਦੀ ਲੱਗ ਜਾਣਗੇ ਅੱਠ ਨੌ ਮਿੰਟ। ਉਹ ਮੈਨੂੰ ਪੰਜਾਬੀ ਕੁੜੀ ਨੇ ਉਹਨੇ ਮੈਸੇਜ ਕਰ ਕਰਕੇ ਮਾਰਤਾ।
ਕਰਤਾ ਕੈਂਸਲ ਫਿਰ?
ਕਰਨਾ ਹੀ ਪਿਆ। ਉਹ ਨਾ ਮੈਸੇਜ ਕਰੀ ਜਾਵੇ, ਕਿੰਨਾ ਟਾਈਮ, ਇੰਨਾ ਟਾਈਮ ਤਾਂ ਲੱਗਦਾ ਹੀ ਨਹੀਂ ਹੁੰਦਾ, ਫਲਾਣਾ ਢਿਮਕਾਣਾ। ਮੈਂ ਮੈਂ ਚੱਲ ਫਿਰ ਠੀਕ ਆ।
ਕਰਤਾ ਕੈਂਸਲ ਫਿਰ? ਐ ਨੇ ਤਰੱਕੀਆਂ ਕੈਨੇਡਾ 'ਚ, ਬਾਕੀ ਬੁਰਾ ਹਾਲ ਹੀ ਆ ਉਰੇ।
ਫਿਰ ਇਹ ਐਂ ਕਹਿ ਦਿੰਦੇ ਨੇ, ਜੇ ਤੁਹਾਨੂੰ ਕੰਮ ਵਧੀਆ ਨਹੀਂ ਲੱਗਦਾ ਫਿਰ ਤੁਸੀਂ ਛੱਡ ਦਿਓ। ਅਸੀਂ ਕਿੱਥੇ ਕਹਿੰਦੇ ਵੀ ਸਾਨੂੰ ਕੰਮ ਨਹੀਂ ਵਧੀਆ ਲੱਗਦਾ, ਅਸੀਂ ਤਾਂ ਕਹਿੰਦੇ ਵੀ ਤੁਸੀਂ ਮਾੜਾ ਮੋਟਾ ਸਹੀ ਤਰੀਕੇ ਨਾਲ ਚੱਲੋ।
ਤੇ ਕੰਮ ਵਧੀਆ ਬਈ ਇਹ ਡੋਡੈਸ਼ ਵਾਲਾ। ਰੀਜਨ ਇਹੀ ਹੈ ਵੀ ਜਿੱਥੇ ਆਪਣੇ ਵਾਲੇ ਹੁੰਦੇ ਨੇ ਖੱਪ ਪਾ ਦਿੰਦੇ। ਹੁਣ ਅਸੀਂ ਗਲਤ ਏਰੀਏ 'ਚ ਫਸੇ ਬੈਠੇ ਹਾਂ, ਜੇ ਕਿਤੇ ਗੋਰਿਆਂ ਵਾਲੇ ਏਰੀਏ 'ਚ ਹੁੰਦੇ ਉੱਥੇ ਬਾਈ ਟਿਪ।
ਗੋਰਿਆਂ ਨੂੰ ਨਹੀਂ ਕਦੇ ਬੋਲਿਆ, ਗੋਰਿਆਂ ਨੂੰ ਨਹੀਂ ਕਦੇ ਮਾੜਾ ਕਿਹਾ ਉਹਨਾਂ, ਉਹ ਅਗਲੇ ਕੁਝ ਕਹਿੰਦੇ ਹੀ ਨਹੀਂ।
ਬਈ ਉਹ ਜਿਹੜੇ ਗੋਰੇ ਨੇ, ਜਪਾਨੀ ਨੇ ਬਈ, ਉਹ ਕਦੇ ਨਹੀਂ ਉਹ ਕਹਿੰਦੇ ਹੈਗੇ ਵੀ ਲੇਟ ਹੋ ਗਏ। ਉਹ ਹਮੇਸ਼ਾ ਮੈਸੇਜ ਕਰਕੇ ਕਹਿਣਗੇ ਵੀ ਹੌਲੀ ਆਇਓ, ਸੇਫ ਆਇਓ।
ਕੋਈ ਚੱਲ ਗੋਰਾ ਵਿੱਚ ਨੂੰ ਮਾੜਾ ਵੀ ਹੁੰਦਾ, ਪਰ ਐਂ ਨਹੀਂ ਵੀ ਆਪਣੇ ਵਾਲੇ।
ਪਰ ਇੰਨਾ ਨਹੀਂ ਹੁੰਦਾ, ਕੀ ਕਹਿਣਾ ਕੋਈ।
ਕੋਈ ਹੁੰਦਾ ਵਿੱਚ ਨੂੰ ਮਾਤੜ ਜਾ, ਮਤਲਬ ਬਾਕੀ ਆਪਣੇ ਵਾਲੇ ਤਾਂ ਜਿਵੇਂ ਦਸ ਚੋਂ ਅੱਠ ਤਾਂ ਇਹੋ ਜਿਹੇ ਹੀ ਹੁੰਦੇ ਨੇ,
ਕੋਈ ਕੋਈ ਆਹ ਦਸ ਤੋਂ ਅੱਠ ਤਾਂ ਹੈਗੀ ਨੇ, ਸੌ ਚੋਂ ਅੱਸੀ ਨੱਬੇ ਤਾਂ ਹੈਗੇ।
ਦੋ ਵਧੀਆ ਵੀ ਹੁੰਦੇ ਨੇ ਕਈ।
ਹਾਂ, ਇਹ ਤਾਂ ਹੈਗੇ ਨੇ।
ਇਹੋ ਜਿਹੇ ਵੀ ਮਿਲੇ ਨੇ ਜਿਹੜੇ ਐਂ ਵੀ ਕਹਿੰਦੇ ਨੇ ਆ ਜਾ ਵੀਰੇ ਚਾਹ ਪਿਲਾ ਦੀ ਅੰਦਰ ਬਿਠਾ ਕੇ।
ਐਂ ਤਾਂ ਹੁੰਦੇ ਨੇ ਵਿੱਚ ਵਧੀਆ ਮੁੰਡੇ।
ਬਸ ਯਾਰ ਸਰੇ ਹੀ ਪਿਆ ਇਹਨਾਂ ਦਾ। ਖੈਰ ਉਰੇ ਦਾ ਕੰਮ ਕਰਨਾ ਪਹਿਲਾਂ ਹੀ ਇੰਨਾ ਮੁਸ਼ਕਿਲ ਆ, ਉਰੇ ਤਾਂ ਕੰਪੀਟੀਸ਼ਨ ਹੀ ਬਹੁਤ ਆ।
ਉਰੇ ਬੁਰਾ ਹਾਲ ਆ।
ਉਰੇ ਨਹੀਂ ਯਾਰ, ਸਰੀ 'ਚ ਨਹੀਂ ਸਹੀ ਹੈਗਾ।
ਹੁਣ ਤਾਂ ਵੈਨਕੂਵਰ ਵੀ ਮੰਦਾ ਹਾਲ ਆ।
ਗੱਲ ਇਹ ਆ ਵੀ
ਸਰੀ 'ਚ ਤਾਂ ਇੰਨਾ ਮੰਦਾ ਬਈ, ਕੰਮ ਮਿਲ ਹੀ ਨਹੀਂ ਰਿਹਾ। ਉਰੇ ਤਾਂ ਕੋਈ ਕੰਮ ਵੀ ਨਹੀਂ ਮਿਲ ਰਿਹਾ, ਲੋਕ ਉਰੇ ਰੋਂਦੇ ਨੇਗੇ। ਵੈਨਕੂਵਰ ਵੀ ਮੰਦਾ ਹਾਲ ਆ ਤੇ ਇੱਕ ਦੂਜਾ ਦੂਜੇ ਕਹਿੰਦਾ ਤਾਂ ਉੱਥੇ ਚੰਗਾ, ਉੱਥੇ ਚੰਗਾ, ਪਰ ਚੰਗਾ ਕਿਤੇ ਵੀ ਨਹੀਂ ਹੈਗਾ ਕੋਈ। ਉਬਰ ਚਲਾਈ ਨਹੀਂ ਅੱਜ?
ਉਹ ਤੇ ਆਉਂਦੇ ਹੀ ਨਹੀਂ।
ਜੰਮੀ ਵੀ ਉਬਰ ਤਾਂ ਜਮੀ ਕਿ ਠੰਡ ਪੈ ਗਈ।
ਹਾਂ, ਉਹਦੀ ਤਾਂ ਠੰਡ ਪੈ ਗਈ।
ਰਾਜ ਨੇ ਆਰਡਰ ਦਾ ਕਰਤਾ ਕੈਂਸਲ?
ਉਹਨਾਂ ਦਾ ਨਹੀਂ ਚੱਕਣਾ, ਉਹ ਤਾਂ ਦੂਰ ਆ। ਇਹਨਾਂ ਦਾ ਚੱਕਦੇ ਆ ਬਫਲੋ ਵਾਲਿਆਂ ਦਾ, ਹਜੇ ਤਾਂ ਬਹੁਤ ਟਾਈਮ ਪਿਆ।
ਹੋ ਗਿਆ ਕੈਂਸਲ? ਕਿੰਨੇ ਮਿੰਟ ਪਏ ਨੇ?
ਬਾਰਾਂ।
ਠੀਕ ਹੈ ਜੀ।
ਤੇ ਮਾਮਾ ਯਾਰ ਇਹ ਪਤਾ ਕੀ ਆ, ਉਰੇ ਕੰਮ ਕਰਨਾ ਸਹੀ ਵੀ ਨਹੀਂ ਹੈਗਾ, ਕੰਮ ਕਿਤੇ ਹੋਰ ਸ਼ਹਿਰ 'ਚ ਕਰ ਵੀ ਨਹੀਂ ਸਕਦੇ ਤੁਸੀਂ, ਇਹ ਵੀ ਗੱਲ ਆ, ਕਿਉਂਕਿ ਉਰੇ ਬਰਫ਼ ਬੁਰਫ ਨਹੀਂ ਪੈਂਦੀ। ਉੱਥੇ ਹੋਰ ਕਿਤੇ ਵਗ ਜਾ ਤੂੰ, ਦੇਖ ਲਾ ਬੁਰਾ ਹਾਲ ਹੋਇਆ ਪਿਆ।
ਤੇ ਹੁਣ ਕੱਟ ਕੇ ਦੂਜੇ ਵਿਸ਼ੇ ਤੇ ਬਣਾਈਏ ਵੀਡੀਓ।